ਮંત્રીਰਪਾਲ ਚੀਮਾ ਦੇ ਵੱਲੋਂ ਪ੍ਰਸ਼ਨ ਸੰਬੋਧਿਤ ਕੀਤਾ ਜਾ ਰਿਹਾ ਰੁਕ ਕਰਾਂਗੇ ਮੁੱਦੇ ਤੇ ਤੁਹਾਡੇ ਨਾਲ ਗੱਲ ਕਰਨੀ ਆ ਸੰਵਿਧਾਨ ਦੇ ਅੰਦਰ ਮਾਤਾ ਬਾਬਾ ਸਾਹਿਬ ਪੀਮਰਾਓ ਮੇਡਕਰਜੀ ਦੀ ਬੇਤਾਰਚਾਰਾ ਦੇ ਖਿਲਾਫ ਔਰ ਕਿਸ ਤਰ੍ਹਾਂ ਸੰਵਿਧਾਨ ਦੇ ਖਿਲਾਫ ਬੜੇ ਲੰਬੇ ਅਰਸੇ ਤੋਂ ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਔਰ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਆਮ ਆਦਮੀ ਪਾਰਟੀ ਸਮੁੱਚੀ ਪਾਰਟੀ ਦੇਸ਼ ਦੇ ਲੋਕਾਂ ਨੂੰ ਇਸ ਗੱਲ ਲਈ ਜਾਗਾ ਕਰ ਰਹੀ ਆ ਦੇਸ਼ ਦੇ ਲੋਕਾਂ ਨੂੰ ਇਸ ਗੱਲ ਹੀ ਪ੍ਰੇਰਿਤ ਕਰ ਰਹੀ ਆ ਕਿ ਭਾਰਤੀ ਜਨਤਾ ਪਾਰਟੀ ਨੇ ਦੇਸ਼ ਦਾ ਸਵਧਾਨ ਖਤਮ ਕਰਨਾਗਾ ਭਾਰਤੀ ਜਨਤਾ ਪਾਰਟੀ ਨੇ ਬਾਬਾ ਸਾਹਿਬ ਭੀਮrao ਬੇੜਕਰ ਜੀ ਦੀ ਸੋਚ ਨੂੰ ਖਤਮ ਕਰਨ ਦੇ ਲਈ ਸਟੈਪ ਜਿਹੜੇ ਨੇ ਸ਼ੁਰੂ ਕੀਤੇ ਨੇਗੇ ਪਿਛਲੀਆਂ ਇਲੈਕਸ਼ਨਾਂ ਤੋਂ ਪਹਿਲਾਂ ਔਰ ਉਸ ਤੋਂ ਵੀ ਪਹਿਲਾਂ ਜਦੋਂ ਦੀ ਭਾਰਤੀ ਜਨਤਾ ਪਾਰਟੀ ਦੇਸ਼ ਦੀ ਸੱਤਾ ਚਾਹੀਆ ਔਰ ਲਗਭਗ 11 ਸਾਲਾਂ ਤੋਂ ਪਿਛਲੇ 11 ਸਾਲਾਂ ਤੋਂ ਲਗਾਤਾਰ ਇਸ ਗੱਲ ਯਤਨਸੀਲਾ ਕਿ ਦੇਸ਼ ਦੇ ਅੰਦਰ ਜੋ ਸੰਵਿਧਾਨ ਬਾਬਾ ਸਾਹਿਬ ਇਮਰਾਨ ਮੇੜਕਰ ਜੀ ਨੇ ਬਣਾਇਆ ਜਿਸ ਸੰਵਿਧਾਨ ਦੇ ਅੰਦਰ ਸਭ ਨੂੰ ਬੋਲਣ ਦਾ ਹੱਕ ਦਿੱਤਾ ਸਭ ਨੂੰ ਆਪਣੀ ਗੱਲ ਰੱਖਣ ਦਾ ਹੱਕ ਦਿੱਤਾ ਜਿਸ ਦੇ ਅੰਦਰ ਸਮਾਨਤਾ ਦਾ ਅਧਿਕਾਰ ਦਿੱਤਾ ਜਿਸ ਸੰਵਿਧਾਨ ਦੇ ਅੰਦਰ ਸ਼ੂਆਸ਼ਾਤ ਨੂੰ ਖਤਮ ਕੀਤਾ ਜਿਸ ਸੰਵਿਧਾਨ ਦੇ ਅੰਦਰ ਜਾਤੀ ਪ੍ਰਥਾ ਨੂੰ ਖਤਮ ਕਰਨ ਦਾ ਯਤਨ ਕੀਤਾ ਜਿਸ ਸੰਵਿਧਾਨ ਦੇ ਤਹਿਤ ਪੜਨ ਦਾ ਅਧਿਕਾਰ ਦਿੱਤਾ ਗਿਆ ਜਿਸ ਸੰਵਿਧਾਨ ਦੇ ਤਹਿਤ ਵੋਟ ਪਾਉਣ ਦਾ ਅਧਿਕਾਰ ਦਿੱਤਾ ਗਿਆ ਜਿਸ ਸੰਵਿਧਾਨ ਦੇ ਤਹਿਤ ਲੋਕਾਂ ਨੂੰ ਇੰਪਲਾਈਮੈਂਟ ਦਾ ਅਧਿਕਾਰ ਦਿੱਤਾ ਗਿਆ ਜਿਸ ਸੰਵਿਧਾਨ ਦੇ ਤਹਿਤ ਪ੍ਰੋਪਰਟੀ ਰੱਖਣ ਦਾ ਅਧਿਕਾਰ ਦਿੱਤਾ ਗਿਆ ਹੋਰ ਵੀ ਬਹੁਤ ਵੱਡੇ ਪ੍ਰਵਧਾਨ ਸਵਿਧਾਨ ਦੇ ਅੰਦਰ ਬਾਬਾ ਸਾਹਿਬ ਭੀਮrao Ambedkar ਜੀ ਨੇ ਲਿਖੇ ਬੜੀ ਲੰਬੀ ਕਾਲਨਾ ਦੇ ذریعے ਬੜਾ ਲੰਬਾ ਸਪੈਨ ਉਹਨਾਂ ਨੇ ਲਿਆ ਔਰ ਸੰਸਾਰ ਦੇ ਵੱਡੇ ਵੱਡੇ ਦੇਸ਼ਾਂ ਦੇ ਸਵਿਧਾਨਾਂ ਨੂੰ ਸਮੀਖਿਆ ਕਰਕੇ ਔਰ ਭਾਰਤੀ ਸੰਸਕ੍ਰਿਤੀ ਕੀ ਆ ਭਾਰਤ ਦੇ ਅੰਦਰ ਜਾਤ ਪ੍ਰਥਾ ਭਾਰਤ ਦੇ ਅੰਦਰ ਕਿਸ ਤਰ੍ਹਾਂ ਦਾ ਵਕਰੇਵੇਂ ਨੇਗੇ ਭਾਰਤ ਦੇ ਅੰਦਰ ਕਿਸ ਤਰ੍ਹਾਂ ਲੋਕਾਂ ਦੇ ਨਾਲ ਵਿਤਕਰਾ ਕੀਤਾ ਜਾਂਦਾਗਾ ਇਹ ਸਾਰੀਆਂ ਗੱਲਾਂ ਦੀ ਜਦੋਂ ਕੋਕ ਪੜਤਾਲ ਕਰਨ ਤੋਂ ਬਾਅਦ ਦੇਸ਼ ਦਾ ਸੰਵਿਧਾਨ ਇੱਕ ਲੰਬੀ ਚਰਚਾ ਤੋਂ ਬਾਅਦ ਇੱਕ ਲੰਬੀਆਂ ਵੱਡੀਆਂ-ਵੱਡੀਆਂ ਮੀਟਿੰਗਾਂ ਤੋਂ ਬਾਅਦ ਸੰਵਿਧਾਨ ਕਾਢਦੀ ਨੇ ਜਿਸ ਦੇ ਵਿੱਚ ਬਹੁਤ ਸਾਰੇ ਮੈਂਬਰ ਸੀਗੇ ਉਹਨਾਂ ਲੰਬੀ ਜਿਹੜੀ ਸਮੀਖਿਆ ਕਰਨ ਤੋਂ ਬਾਅਦ ਬਾਬਾ ਸਾਹਿਬ ਭੀਮrao ਅੰਬੇਦਕਰ ਜੀ ਨੇ ਸੰਵਿਧਾਨ ਜਿਹੜਾ ਉਹ ਦੇਸ਼ ਦੇ ਲੋਕਾਂ ਨੂੰ ਸਮਰਪਿਤ ਕੀਤਾ। ਔਰ ਲਗਭਗ ਪਿਛਲੇ 75 ਸਾਲਾਂ ਤੋਂ ਪਿਛਲੇ 75 ਸਾਲਾਂ ਤੋਂ ਦੇਸ਼ ਦਾ ਸੰਵਿਧਾਨ ਜੋ ਸੰਵਿਧਾਨ ਬਾਬਾ ਸਾਹਿਬ ਭੀਮrao ਬੇੜਕੇ ਜੀ ਨੇ ਬਣਾਇਆ ਸੀਗਾ ਜੋ ਸਮਾਨਤਾ ਦਾ ਬਰਾਬਰਤਾ ਦਾ ਪੜ੍ਹਾਈ ਦਾ ਐਜੂਕੇਸ਼ਨ ਦਾ ਅਧਿਕਾਰ ਆਮ ਲੋਕਾਂ ਨੂੰ ਗਰੀਬ ਲੋਕਾਂ ਨੂੰ ਦਲਿਤ ਲੋਕਾਂ ਨੂੰ ਪਛੜੇ ਲੋਕਾਂ ਨੂੰ ਲੈ ਕੇ ਦਿੱਤਾ ਸੀਗਾ ਪਿਛਲੇ 75 ਸਾਲਾਂ ਤੋਂ ਦੇਸ਼ ਦੇ ਨਰ ਲਗਾਤਾਰ ਕੰਮ ਕਰ ਰਿਹਾ ਹੈਗਾ। ਲਗਾਤਾਰ ਦੇਖਦੇ ਹੋ ਲੋਕ ਜਿਹੜੇ ਮੈਂ ਸਮਝਦਾ ਕਿਸੇ ਸਮੇਂ ਸਕੂਲ ਚ ਪੜ੍ਹਨ ਨਹੀਂ ਜਾ ਸਕਦੇ ਸੀਗੇ ਉਹ ਲੋਕ ਜਿਹੜੇ ਬਰਾਬਰ ਬੈਠ ਨਹੀਂ ਸਕਦੇ ਸੀਗੇ ਉਹ ਅੱਜ ਮੈਂ ਸਮਝਦਾ ਕਿਤਨਾ ਕਿਤੇ ਆਪਣਾ ਖੋਇਆ ਹੋਇਆ ਸਨਮਾਨ ਉਹਨਾਂ ਨੂੰ ਭਾਲ ਬਾਬਾ ਸਾਹਿਬ ਭੀਮrao ਅੰਬੇਡਕਰ ਜੀ ਨੇ ਕੀਤਾ ਉਹਨਾਂ ਦੁਆਰਾ ਰਚਿਤ ਸੰਵਿਧਾਨ ਨੇ ਕੀਤਾ ਦੇਸ਼ ਦੀਆਂ ਵਕ ਵਕ ਕੋਰਟਾਂ ਹਾਈ ਕੋਰਟ ਸੁਪਰੀਮ ਕੋਰਟ ਦੇ ਅੰਦਰ ਬਹੁਤ ਕਈ ਵਾਰ ਚਰਚਾ ਹੋਈ ਆ ਦੇਸ਼ ਦੇ ਸੰਵਿਧਾਨ ਤੇ ਪਰਦੇਸ਼ ਦੀ ਸੰਵਿਧਾਨ ਦੀ ਜਿਹੜੀ ਆਤਮਾ ਕੀ ਪਰਯੰਬਲ ਉਹਨੂੰ ਕਿਸੇ ਨੇ ਬਦਲਣ ਦਾ ਯਤਨ ਨਹੀਂ ਕੀਤਾ ਜੋ ਥੌਟ ਪ੍ਰੋਸੈਸ ਬਾਬਾ ਸਾਹਿਬ ਹੀਰੋਂ ਅਬੇੜਕਰ ਜੀ ਦੇ ਉਹਨਾਂ ਦੇ ਸਾਥੀਆਂ ਨੇ ਉਸ ਸਮੇਂ ਪੜਾਇਆ ਕਿਸੇ ਨੇ ਉਹਨੂੰ ਟੱਚ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਤੁਹਾਨੂੰ ਸਾਰਿਆਂ ਨੂੰ ਪਤਾਗਾ ਕਿ ਕੱਲ ਜਦੋਂ ਦੇਸ਼ ਦੀ ਪਾਰਲੀਮੈਂਟ ਦੇ ਅੰਦਰ ਜੋ ਦੇਸ਼ ਦੀ ਪਾਰਲੀਮੈਂਟ ਦੇ ਅੰਦਰ ਸੰਵਿਧਾਨ ਦੇ ਉੱਤੇ ਚਰਚਾ ਹੋ ਰਹੀ ਸੀ ਸੰਵਿਧਾਨ ਦੇ ਉੱਤੇ ਸਾਰੀਆਂ ਪਾਰਟੀਆਂ ਸਾਰੀਆਂ ਪੋਲੀਟੀਕਲ ਪਾਰਟੀਆਂ ਆਪਣਾ ਆਪਣਾ ਵਿਊ ਰੱਖ ਰਹੀਆਂ ਸੀ ਕਿ ਕਿੰਨੀ ਕੁ ਡਿਵੈਲਪਮੈਂਟ ਸੰਵਿਧਾਨ ਦੇ ਜ਼ਰੀਏ ਹੋਈ ਆ ਕੀ ਨਾਗਰਿਕਾਂ ਦੇ ਮਾਲਕ ਅਧਿਕਾਰਾਂ ਦੀ ਰਾਖੀ ਹੋਈ ਹੈ ਜਾਂ ਨਹੀਂ ਹੋਈ ਆ ਇਹ ਸਾਰੇ ਵਿਸ਼ਿਆਂ ਦੇ ਉੱਤੇ ਇੱਕ ਲੰਬੀ ਚੌੜੀ ਚਰਚਾ ਉਹ ਦੇਸ਼ ਦੀ ਪਾਰਲੀਮੈਂਟ ਚ ਹੋ ਰਹੀ ਸੀ ਸਰਕਾਰ ਵੱਲੋਂ ਕਿਉਂਕਿ ਦੇਸ਼ ਦੇ ਅੰਦਰ ਕੇਂਦਰ ਸਰਕਾਰ ਜਿਹੜੀ ਆ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆ ਆ ਦੂਸਰੇ ਪਾਸੇ ਵਿਰੋਧੀ ਧਿਰ ਦੇ ਵਿੱਚ ਕਾਂਗਰਸ ਪਾਰਟੀ ਵੀ ਆ ਔਰ ਆਮ ਆਦਮੀ ਪਾਰਟੀ ਜਿਹੜੀ ਆ ਉਹ ਵੀ ਕ अहम ਭੂਮਿਕਾ ਨਿਭਾਉਂਦੀ ਆ ਸਾਡੇ 10 ਰਾਸસભા ਦੇ ਮੈਂਬਰ ਨੇ ਔਰ 3 ਲੋਕ ਸਭਾ ਦੇ ਮੈਂਬਰ ਨੇ ਜਿਹੜੇ ਦੇਸ਼ ਦੀ ਪਾਰਲੀਮੈਂਟ ਦੇ ਅੰਦਰ ਜੋ ਸੰਵਿਧਾਨ ਬਾਬਾ ਸਾਹਿਬ ਭੀਮrao ਅੰਬੇਡਕਰ ਜੀ ਨੇ ਬਣਾਇਆਗਾ ਉਹਦੇ ਉੱਤੇ ਚਰਚਾ ਕਰ ਰਹੇ ਸੀ ਤਾਂ ਕੱਲ ਜਦੋਂ ਚਰਚਾ ਸਿਖਰਾਂ ਤੇ ਸੀ ਜਦ ਚਰਚਾ ਚੱਲ ਰਹੀ ਸੀ ਉਸ ਸਮੇਂ ਭਾਰਤੀ ਜਨਤਾ ਪਾਰਟੀ ਦੇ ਸਭ ਤੋਂ ਸੀਨੀਅਰ ਮੈਂਬਰ ਭਾਰਤੀ ਜਨਤਾ ਪਾਰਟੀ ਦੇ ਸਰਕਾਰ ਦੇ ਅੰਦਰ ਦੇਸ਼ ਦੇ ਗ੍ਰਹਿ ਮੰਤਰੀ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਜੀ ਨੇ ਅਮਿਤ ਸ਼ਾਜੀ ਨੇ ਬਾਬਾ ਸਾਹਿਬ ਪੀਰੋ ਮੇੜਕਰ ਜੀ ਦਾ ਮਜ਼ਾਕ ਉਡਾਇਆ ਮੈਂ ਕਹਾਂਗਾ ਕਿ ਉਹ ਵੀਡੀਓ ਜਿਹੜੀ ਹੈਗੀ ਆ ਜੇ ਪੋਸੀਬਲ ਹੈ ਤਾਂ ਚਲਾਓ ਚਲਾ ਦਿੱਤਾ ਜਾਵੇ अभी एक फैसन होगा है। है। इतना नाम अगर भगवान का लेते तो सात जन्मों तक स्वर्ग मिलता था अभी एक फैशन होगा है आंबेडकर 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 अम्बेडकर अम्बेडकर इतना नाम अगर भगवान का लेते तो सात जन्मों तक स्वर्ग मिलता था अभी एक फैसन होगा है ਅੰਬੇਕਾ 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 ਇਤਨਾ ਨਾਮ ਅਗਰ ਭਗਵਾਨ ਦਾ ਲੇਤੇ ਤੋ 7 ਜਨਮ ਉਤਕ ਸਵਰਗ ਪਾਤਾ ਤੁਸੀਂ ਸਾਰਿਆਂ ਨੇ ਇਹ ਜਿਹੜੀ ਵੀਡੀਓ ਆ ਉਹ ਦੇਖੀ ਆ ਬਹੁਤ ਸਾਰੇ ਤੁਹਾਡੇ ਚੋਂ ਜਿਹੜੇ ਦੇਖਤੀ ਪਾਰਲੀਮੈਂਟ ਕਵਰ ਕਰਦੇ ਨੇ ਕਿ ਉਹਨਾਂ ਨੇ ਬਿਲਕੁਲ ਉੱਥੇ ਵੀ ਸੁਣੀ ਹੋਣੀ ਸੋਸ਼ਲ ਮੀਡੀਆ ਦੇ ਉੱਤੇ ਇਲੈਕਟ੍ਰੋਨਿਕ ਮੀਡੀਆ ਦੇ ਉੱਤੇ ਪ੍ਰਿੰਟ ਮੀਡੀਆ ਦੇ ਉੱਤੇ ਵੀ ਦੇਖੀ ਹੋਣੀ ਔਰ ਬਾਰ-ਬਾਰ ਦੇਸ਼ ਦੇ ਹੋਮ ਮਿਨਿਸਟਰ ਹਮੇਸ਼ਾ ਜੀ ਜਿਹੜੇ ਕਿ ਮੈਂ ਸਮਝਦਾ ਦੇਸ਼ ਦੇ ਪ੍ਰਧਾਨ ਮੰਤਰੀ ਤੋਂ ਬਾਅਦ ਦੂਸਰੇ ਨੰਬਰ ਤੇ ਆਉਂਦੇ ਰਗੇ ਔਰ ਭਾਰਤੀ ਜਨਤਾ ਪਾਰਟੀ ਦੇ ਸਭ ਤੋਂ ਵੱਡੇ ਲੀਡਰ ਨੇਗੇ ਕਿਸ ਤਰ੍ਹਾਂ ਉਹਨਾਂ ਨੇ ਬਾਬਾ ਸਾਹਿਬ ਪੀਰੋ ਅੰਬੇਡਕਰ ਜੀ ਦਾ ਅਪਮਾਨ ਕੀਤਾ ਕਿਸ ਤਰ੍ਹਾਂ ਕਿਹਾ ਕਿ ਰੱਟ ਲਗਿਆ ਅੰਬੇਡਕਰ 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 ਮੈਂ ਸਮਝਦਾ ਬਹੁਤ ਵੱਡੀ ਇਨਸਲਟ ਦੇਸ਼ ਦੇ ਸੰਵਿਧਾਨ ਦੇ ਨਿਰਮਾਤਾ ਬਾਬਾ ਸਾਹਿਬ ਪੀਰੋ ਅੰਬੇਡਕਰ ਦੀ ਹੋਈ ਆ ਦੇਸ਼ ਦੇ ਲੱਖਾਂ ਹੀ ਉਹ ਯੁਵਕ ਉਹ ਨੌਜਵਾਨ ਉਹ ਲੋਕ ਜਿਹੜੇ ਬਾਬਾ ਸਾਹਿਬ ਪੀਰੋ ਅੰਬੇਡਕਰ ਦੀ ਵਿਚਾਰਧਾਰਾ ਦੇ ਨਾਲ ਪਰੜਾਏ ਹੋਏ ਲਗੇ ਜਿਹੜੇ ਬਾਬਾ ਸਾਹਿਬ ਪੀਰੋ ਅੰਬੇਡਕਰ ਜੀ ਨੂੰ ਆਪਣਾ ਆਦਰਸ਼ ਮੰਨਦੇ ਨੇਗੇ ਉਹਨਾਂ ਦੀ ਮੈਂ ਸਮਝਦਾ ਸਭ ਤੋਂ ਵੱਡੀ ਤੋਹਫੀਂ ਜਿਹੜੀ ਆ ਉਹ ਦੇਸ਼ ਦੇ ਹੋਮ ਮਿਨਿਸਟਰ ਹਮੇਸ਼ਾ ਜੀ ਨੇ ਕੀਤੀ ਆ ਭਾਰਤੀ ਜਨਤਾ ਪਾਰਟੀ ਨੇ ਕੀਤੀ ਆ ਔਰ ਇਸ ਗੱਲ ਤੋਂ ਸਪਸ਼ਟ ਆ ਕਿ ਭਾਰਤੀ ਜਨਤਾ ਪਾਰਟੀ ਬੀਜੇਪੀ ਸੰਵਿਧਾਨ ਨੂੰ ਕਿੰਨੀ ਨਫ਼ਰਤ ਕਰਦੀ ਆ ਸੰਵਿਧਾਨ ਦੇ ਨਰਮਤਾ ਬਾਬਾ ਸਾਹਿਬ ਭੀਮਰਾ ਅੰਬੇਡਕਰ ਨੂੰ ਕਿੰਨੀ ਨਫ਼ਰਤ ਕਰਦੀ ਆ ਦੇਸ਼ ਦੇ ਕਰੋੜਾਂ ਹੀ ਦਲਤਾਂ ਨੂੰ ਆਦਵਸੀਆਂ ਨੂੰ ਪਛੜੇ ਵਰਗ ਦੇ ਲੋਕਾਂ ਨੂੰ ਕਿੱਡੀ ਵੱਡੀ ਨਫ਼ਰਤ ਕਰਦੀ ਆ ਔਰ ਇਸ ਗੱਲ ਦਾ ਸਬੂਤ ਜਿਹੜਾ ਉਹ ਆਦ ਮੈਂ ਸਾਹਮਣੇ ਲੋਕਾਂ ਦੇ ਸਾਹਮਣੇ ਆਗਾ ਕਿਉਂਕਿ ਜੋ ਗੱਲ ਦਿਲ ਦੇ ਅੰਦਰ ਹੁੰਦੀ ਆ ਉਹ ਕਦੇ ਨਾ ਕਦੇ ਜ਼ੁਬਾਨ ਤੇ ਵੀ ਆਉਂਦੀ ਆ ਅੱਜ ਉਹੀ ਗੱਲ ਮੈਂ ਸਾਹਮਣੇ ਹਮੇਸ਼ਾ ਜੀ ਦੇ ਜ਼ੁਬਾਨ ਤੇ ਆਈ ਆ ਕਿ ਕਿਸ ਤਰ੍ਹਾਂ ਉਹਨਾਂ ਨੇ ਅਪਮਾਨ ਕੀਤਾ ਗਾ ਬਾਬਾ ਸਾਹਿਬ ਹੀਮਰਾਓ ਮੇੜਕਰ ਜੀ ਦਾ ਮੈਂ ਦੀ ਸਭ ਤੋਂ ਪਹਿਲਾਂ ਕੜੀ ਨਿੰਦਾ ਕਰਦਾ ਆ ਆਮ ਆਦਮੀ ਪਾਰਟੀ ਵੱਲੋਂ ਸਖਤ ਸ਼ਬਦਾਂ ਤੇ ਨਿੰਦਾ ਕਰਦਾਗਾ ਔਰ ਲੋਕਾਂ ਦੇ ਸਾਹਮਣੇ ਇਹ ਗੱਲ ਜਗ ਜਹਰ ਹੋਗੀ ਕਿ ਭਾਰਤੀ ਜਨਤਾ ਪਾਰਟੀ ਇੱਕ ਲੈਕਨ ਦੇਸ਼ ਦੇ ਸੰਵਿਧਾਨ ਨੂੰ ਖਤਮ ਕਰ ਦੇ ਲਈ ਲੱਗੀ ਹੋਈ ਆ ਔਰ ਇੱਕ ਦਿਨ ਖਤਮ ਕਰਨਾ ਚਾਹੁੰਦੀ ਆ ਪਰ ਲੇਕਿਨ ਦੂਜੇ ਪਾਸੇ ਦੇਸ਼ ਦਾ ਸੰਵਿਧਾਨ ਬਚਾਉਣ ਵਾਲੇ ਕਰੋੜਾ ਲੋਕ ਲੋਕਤੰਤਰ ਬਚਾਉਣ ਵਾਲੇ ਕਰੋੜਾ ਲੋਕ ਭਾਰਤ ਜਨਤਾ ਪਾਰਟੀ ਦੀ ਵਿਚਾਰਧਾਰਾ ਦੇ ਖਿਲਾਫ ਲੱਗੇ ਹੋਏ ਨੇ ਕਿ ਬਿਲਕੁਲ ਆਮ ਆਦਮੀ ਪਾਰਟੀ ਸੰਵਿਧਾਨ ਦੇ ਅੰਦਰ ਕਿਸੇ ਵੀ ਸੋਧ ਨੂੰ ਕਿਸੇ ਵੀ ਸੋਧ ਦਾ ਅਸੀਂ ਸਖਤ ਵਿਰੋਧ ਕਰਾਂਗੇ ਜੋ ਵੀ ਸੌਦਾ ਵੱਡੇ ਲੈਵਲ ਦੀਆਂ ਅਸਵਿਧਾਨ ਨੂੰ ਖਤਮ ਕਰਦੀਆਂ ਭਾਰਤ ਜਨਤਾ ਪਾਰਟੀ ਕਰੂਗੀ ਆਮ ਆਦਮੀ ਪਾਰਟੀ ਹਰ ਇੱਕ ਲੈਵਲ ਤੇ ਗਲੀ ਤੋਂ ਲੈ ਕੇ ਸੰਸਦ ਤੱਕ ਸੜਕ ਤੋਂ ਲੈ ਕੇ ਸੰਸਦ ਤੱਕ ਅਸੀਂ ਭਾਰਤ ਜਨਤਾ ਪਾਰਟੀ ਦੀ ਇਸ ਕਨੌਣੀ ਮੂਵ ਦਾ ਇਸ ਲੋਕ ਵਿਰੋਧੀ ਮੂਵ ਦਾ ਇਸ ਲੋਕਤੰਤਰ ਵਿਰੋਧੀ ਮੂਵ ਦਾ ਅਸੀਂ ਡਟ ਕੇ ਮੁਕਾਬਲਾ ਕਰਾਂਗੇ ਪਰ ਲੇਕਿਨ ਮੈਂ ਦੇਸ਼ ਦੇ ਹੋਮ ਮਿਨਿਸਟਰ ਸਾਹਿਬ ਨੂੰ ਕਿਤੇ ਚੇਤਾਵਨੀ ਦੇਣਾ ਕਿ ਉੱਥੇ ਇਹ ਵੀ ਕਹਿਣਾ ਕਿ ਤਰੰਤ ਦੇਸ਼ ਦੇ ਕਰੋੜਾਂ ਲੋਕਾਂ ਤੋਂ ਮਾਫੀ ਮੰਗੀ ਜਾਵੇ। ਦੇਸ਼ ਦੇ ਕਰੋੜਾਂ ਲੋਕਾਂ ਤੋਂ ਭਾਰਤੀ ਜਨਤਾ ਪਾਰਟੀ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਔਰ ਅਮਿਤ ਸ਼ਾ ਜੀ ਮਾਫੀ ਮੰਗਣ ਕਿਉਂਕਿ ਬਾਬਾ ਸਾਹਿਬ ਪੀਮਰਾਓ ਬੇੜਕਰ ਜੀ ਦੁਨੀਆ ਦੇ ਉਹ ਵਿਅਕਤੀ ਨੇ ਜਿਨ੍ਹਾਂ ਦਾ ਬਹੁਤ ਵੱਡਾ ਸਨਮਾਨ ਮਾਨ ਸਨਮਾਨ ਲੋਕਾਂ ਦੇ ਦਿਲਾਂ ਦਾ ਔਰ ਲੋਕਾਂ ਦੇ ਦਿਲਾਂ ਤੇ ਰਾਜ ਕਰਦੇ ਨੇਗੇ। ਸੋ ਮੈਂ ਸਮਝਦਾ ਭਾਰਤੀ ਜਨਤਾ ਪਾਰਟੀ ਨੇ ਤਰਾਂ ਤੇ ਬਿਆਨ ਜਿਹੜਾ ਉਹ ਵਾਪਸ ਲੈਣਾ ਚਾਹੀਦਾ ਔਰ ਤਰਾਂ ਤੇ ਮੇਰ ਸਿੰਘ ਜੀ ਨੂੰ ਮਾਫੀ ਮੰਗਣੀ ਚਾਹੀਦੀ ਇਹ ਜੋ ਪਾਰਟੀ ਕੀ ਕਦਮ ਅੱਗੇ ਚੁੱਕੇ ਇਸ ਵਾਰੀ ਕਿਉਂਕਿ ਸਟੇਟ ਸਰਕਾਰ ਤੇ ਜੀ ਭਾਰਤੀ ਜਨਤਾ ਪਾਰਟੀ ਨੇ ਜੇਕਰ ਇਸ ਬਾਬਤ ਬਿਬਾਦਤ ਬਿਆਨ ਤੋਂ ਮਾਫੀ ਨਾ ਮੰਗੀ ਅਮਰ ਸਿੰਘ ਜੀ ਨੇ ਮਾਫੀ ਨਾ ਮੰਗੀ ਅਸੀਂ ਆਪਣਾ ਲੀਗਲ ਕੋਰਸ ਉਹ ਵੀ ਅਡਾਪਟ ਕਰਾਂਗੇ ਔਰ ਇਸ ਗੱਲ ਨੂੰ ਲੈ ਕੇ ਲੋਕਾਂ ਜਾਵਾਂਗੇ ਜੋ ਵੀ ਸੰਘਰਸ਼ ਆਮ ਆਦਮੀ ਪਾਰਟੀ ਨੂੰ ਕਰਨਾ ਪਿਆ ਅਸੀਂ ਹਰ ਸੰਘਰਸ਼ ਕਰਾਂਗੇ ਬਿਲਕੁਲ ਜੀ ਅਸੀਂ ਆਲਰੇਡੀ ਉਹਨਾਂ ਨੂੰ 15 ਦਿਨ ਦਾ ਟਾਈਮ ਦਿੱਤਾ ਕਿ 10 ਦਿਨਾਂ ਦੇ ਅੰਦਰ ਤੁਰੰਤ ਮਾਫੀ ਮੰਗਣੀ ਚਾਹੀਦੀ ਆ ਇਹ ਤਾਂ ਲੋਕਾਂ ਦੇ ਸਾਹਮਣੇ ਆ ਇਹ ਇਚ ਟਾਈਮ ਕਿਸ ਚੀਜ਼ ਦਾ ਤੁਰੰਤ ਮਾਫੀ ਮੰਗਣੀ ਚਾਹੀਦੀ ਹੈ ਦੇਖੋ ਕਿਸ ਤਰ੍ਹਾਂ ਬੋਲ ਰਹੇ ਨੇ ਕਿ ਕਿਸ ਤਰ੍ਹਾਂ ਅਪਮਾਨ ਕਰ ਰਹੇ ਨੇਗੇ ਸੋ ਤੁਰੰਤ ਉਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਹੈ ਕਿਉਂਕਿ ਸਾਬ ਕੱਲ ਜੋ ਬਿਲ ਆਂਦਾ ਗਿਆ ਵਨ ਨੇਸ਼ਨ ਵਨ ਇਲੈਕਸ਼ਨ ਉਸ ਨੂੰ ਵੀ ਦੇਖਦੇ ਆਮ ਆਦਮੀ ਪਾਰਟੀ ਵਨ ਨੇਸ਼ਨ ਵਨ ਇਲੈਕਸ਼ਨ ਦਾ ਵਿਰੋਧ ਕਰਦੀ ਆ ਅਸੀਂ ਇਹਦੇ ਖਿਲਾਫ ਆ ਕਿਉਂਕਿ ਦੇਸ਼ ਦੇ ਅੰਦਰ ਬਹੁਤ ਸਾਰੀਆਂ ਵਿਭਿੰਨਤਾਵਾਂ ਨੇਗੀਆਂ ਬਹੁਤ ਸਾਰੇ ਬਖਰੇਵੇਂ ਨੇਗੇ ਕਿਤੇ ਭਾਸ਼ਾ ਵੱਖਰੀਆ ਕਿਤੇ ਜੀਓਗ੍ਰਾਫਿਕਲੀ ਵੀ ਵੱਖਰੇ ਆ ਕਿਤੇ ਸਮਾਜਿਕ ਤੌਰ ਤੇ ਵੱਖਰੇ ਆ ਬਹੁਤ ਸਾਰੇ ਵੱਖਰੇਵੇਂ ਨੇਗੇ ਪਰ ਲੇਕਿਨ ਉਸ ਅਨੇਕਤਾ ਦੇ ਅੰਦਰ ਵੀ ਇੱਕ ਇਕਤਾ ਕੀ ਪਰ ਲੇਕਿਨ ਮੈਂ ਆਮ ਆਦਮੀ ਪਾਰਟੀ ਵੱਲੋਂ ਅਸੀਂ ਇਹਦਾ ਵਿਰੋਧ ਕਰਦੇ ਆ ਨਹੀਂ ਹੋਣਾ ਚਾਹੀਦਾ ਕਿਉਂਕਿ ਅਸੈਂਬਲੀਆਂ ਦੀ ਕੁਝ ਬਣਤਰ ਇਸ ਤਰ੍ਹਾਂ ਦੀ ਹੈਗੀ ਸੋ ਬਿਲਕੁਲ ਇਹ ਦੇਸ਼ ਦੇ ਲੋਕਾਂ ਨੂੰ ਪ੍ਰਵਾਨ ਨਹੀਂ ਹੋਊਗਾ ਅਸੀਂ ਇਹਦਾ ਪੂਰਨ ਵਿਰੋਧ ਕਰਦੇ ਦੇਖ ਕੇ ਕੇਂਦਰ ਨੇ ਪੰਜਾਬ ਸਰਕਾਰ ਨੂੰ ਡਰਾਫਟ ਦਿੱਤਾ ਹੈ ਮੰਡੀਕਰਨ ਨੂੰ ਲੈ ਕੇ ਖੇਤੀਬਾੜੀ ਮੰਤਰੀ ਉਸ ਦਾ ਰੋਗ ਵੀ ਕਰ ਰਹੇ ਹੋਰ ਕੱਲ ਮੀਟਿੰਗ ਵੀ ਕਿਸਾਨਾਂ ਨਾਲ ਸਰਦੀ ਹੈ ਕਿ ਵਿੰਟਰ ਸੈਸ਼ਨ ਦੇ ਵਿੱਚ ਇਸ ਤੇ ਚਰਚਾ ਕੀਤੀ ਜਾਏਗੀ ਜਿਹੜਾ ਖੇਤੀਬਾੜੀ ਖਰੜਾ ਕੇਂਦਰ ਸਰਕਾਰ ਲੈ ਕੇ ਆਈ ਹੈਗੀ ਉਹਦੀ ਸਮੀਖਿਆ ਹਰ ਇੱਕ ਲੈਵਲ ਤੇ ਚੱਲ ਰਹੀ ਆ ਅਸੀਂ ਉਹਦੀ ਸਮੀਖਿਆ ਕਰ ਰਹੇ ਆ ਕੋਕ ਕਰ ਰਹੇ ਆਗੇ ਜੇਕਰ ਉਹ ਦੇਸ਼ ਦੇ ਕਿਸਾਨਾਂ ਦੇ ਖਿਲਾਫ ਹੋਊਗੀ ਤਾਂ ਬਿਲਕੁਲ ਅਸੀਂ ਉਹਦਾ ਖੱਟ ਕੇ ਵਿਰੋਧ ਕਰਾਂਗੇ ਹਰ ਇੱਕ ਲੈਵਲ ਤੇ ਵਿਰੋਧ ਕਰਾਂਗੇ ਉਹਨੂੰ ਨਹੀਂ ਲਾਗੂ ਹੋਣ ਦੇਵਾਂਗੇ ਕਿਉਂਕਿ ਭਾਰਤੀ ਜਨਤਾ ਪਾਰਟੀ जिਨੇ 2 ਸਾਲ ਪਹਿਲਾਂ ਤੈਨ ਕਾਲੇ ਕਾਨੂੰਨ ਲਿਆਂਦੇ ਸੀਗੇ ਅੱਜ ਫੇਰ ਕਿਤਨਾ ਕਿਤੇ ਲੁਕਵੇਂ ਰੂਪ ਦੇ ਵਿੱਚ ਕਾਰਪੋਰੇਟ ਘਰਾਣਿਆਂ ਦਾ ਫਾਇਦਾ ਕਰਨਾ ਚਾਹੁੰਦੀ ਆ ਅੱਜ ਫੇਰ ਇੱਕ ਹੋਰ ਬਦਲਵੇਂ ਢੰਗ ਦੇ ਨਾਲ ਉਸੇ ਪ੍ਰਕਾਰ ਦੇ ਕਾਨੂੰਨਾਂ ਨੂੰ ਲਾਗੂ ਕਰਨਾ ਚਾਹੁੰਦੀ ਆ ਸੋ ਬਿਲਕੁਲ ਉਹਦੀ ਸਮੀਖਿਆ ਚੱਲ ਰਹੀ ਆ ਸਾਡੀਆਂ ਜਿੰਨੀਆਂ ਵੀ ਜਥੇਬੰਦੀਆਂ ਨੇ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਮਜ਼ਦੂਰ ਜਥੇਬੰਦੀਆਂ ਨੂੰ ਸਾਲਣਾ ਸੀ ਸਲਾਮ ਮਸਲਾ ਕਰਕੇ ਔਰ ਉਸ ਤੋਂ ਬਾਅਦ ਐਕਸ਼ਨ ਨੰਬਰ ਜਿਵੇਂ ਪਹਿਲਾਂ ਜਦੋਂ ਕਾਨੂੰਨ ਆਇਆ ਸੀ ਉਹਦੇ ਸਪੈਸ਼ਲ ਸੈਸ਼ਨ ਬੁਲਾ ਕੇ ਉਹਦਾ ਵਿਰੋਧ ਕੀਤਾ ਗਿਆ ਸੀਗਾ ਕੋਈ ਆਪਣੀ ਪਲੈਨਿੰਗ ਹੈ ਜੀ ਆਪਣੀ ਸਰਕਾਰ ਦੀ ਦੇਖੋ ਅਸੀਂ ਉਹਦੀ ਸਮੀਖਿਆ ਕਰ ਰਹੇ ਹਾਂ ਸੈਸ਼ਨ ਬਣਾਉਣਾ ਪਿਆ ਸੈਸ਼ਨ ਵੀ ਬੁਲਾਵਾਂਗੇ ਜੋ ਵੀ ਕਾਰਵਾਈ ਕਰਨੀ ਪਈ ਪੰਜਾਬ ਸਰਕਾਰ ਕਿਉਂਕਿ ਪੰਜਾਬ ਇੱਕ ਐਗਰੀਕਲਚਰ ਸਟੇਟ ਆ ਪੰਜਾਬ ਖੇਤੀਬਾੜੀ ਸੂਬਾ ਦਾ ਅਸੀਂ ਪੰਜਾਬ ਦੀ ਖੇਤੀਬਾੜੀ ਤਬਾਹ ਨਹੀਂ ਹੋਣ ਦੇਵਾਂਗੇ ਬਲਕਿ ਅਸੀਂ ਪੰਜਾਬ ਦੇ ਕਿਸਾਨਾਂ ਦੇਸ਼ ਦੇ ਕਿਸਾਨਾਂ ਨਾਲ ਡਟ ਕੇ ਖੜੇ ਹਾਂ ਥੈਂਕ ਯੂ ਤੁਸੀਂ ਇੱਕ ਸਵਾਲ ਮੇਰਾ ਜੀ ਸਾਹਿਬ ਕਿਸਾਨਾਂ ਨਾਲ ਖੜੇ ਇਹਦੇ ਤੇ ਬਾਰਡਰ ਤੇ ਆਸਕ ਪੰਜਾਬ ਸਰਕਾਰ ਦਾ ਕੋਈ ਵੀ ਨੁਮਾਇੰਦਾ ਪੰਜਾਬ ਸਰਕਾਰ ਦਾ ਕੋਈ ਵੀ ਨੁਮਾਇੰਦਾ ਉਹਨਾਂ ਨੂੰ ਮਿਲਣ ਵਾਸਤੇ ਨਹੀਂ ਗਿਆ ਉਹਨਾਂ ਨੂੰ ਸਮਝਾਉਣ ਵਾਸਤੇ ਨਹੀਂ ਕਿ ਆ ਉਹਦੇ ਬਾਰੇ ਕੀ ਕਹੋ ਉਹ ਡੱਲੇ ਵਾਲੀ ਕੰਡੀਸ਼ਨ ਦਿਨ-ਦਿਨ ਕ੍ਰਿਟੀਕਲ ਹੁੰਦੀ ਜਾ ਰਹੀ ਹੈ ਜੋ ਤਾਂ ਪਹਿਲਾਂ ਐਜੀਟੇਸ਼ਨ ਚੱਲੀ ਸੀ ਤਾਂ ਸਾਡੇ ਮਾਨਯੋਗ ਮੁੱਖ ਮੰਤਰੀ ਸardar ਭਗਵੰਤ ਸਿੰਘ ਮਾਨ ਜੀ ਖੁਦ ਬਤਾਰ ਵਕੀਲ ਬਣ ਕੇ ਕੇਂਦਰ ਸਰਕਾਰ ਨਾਲ ਸੀ ਲੰਬਾ ਅਰਸ਼ਾ ਗੱਲ ਕਰਾਈ ਔਰ ਰਾਤ ਦੇ 2:00 ਵਜੇ ਤੱਕ ਅਸੀਂ ਸਾਰੇ ਪੰਜਾਬ ਦੇ ਕਿਸਾਨਾਂ ਆਗੂਆਂ ਨਾਲ ਉਹਨਾਂ ਦੇ ਜਾਇਜ਼ ਤੇ ਹੱਕੀ ਮੰਗਾਂ ਲਈ ਕੇਂਦਰ ਸਰਕਾਰ ਨਾਲ ਲੜਦੇ ਰਹੇ ਅੱਜ ਵੀ ਅਸੀਂ